ਪ੍ਰਾਈਵੇਟ ਬੱਸ ਦੀ ਇੱਕ ਦੋਪੱਈਆ ਵਾਹਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ ਜਿਸ ਵਿੱਚ 12 ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋਪੱਈਆ ਵਾਹਨ ਚਾਲਕ ਵੀ ਸ਼ਾਮਲ ਸੀ ਮੁਢਲੀ ਰਿਪੋਰਟਾਂ ਅਨੁਸਾਰ ਬੱਸ ਵਿੱਚ ਕਰੀਬ 40 ਲੋਕ ਸਵਾਰ ਸਨ ਜਦਕਿ ਮੋਟਰਸਾਈਕਲ ਬੱਸ ਨਾਲ ਟਕਰਾਇਆ ਅਤੇ ਇਸ ਦੇ ਹੇਠਾਂ ਫਸ ਗਿਆ ਕੜੀਸਿਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਪ ਦੇ ਵਿੱਚੋਂ ਖੁੱਲ ਕੇ ਪਾਰਟ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ ਦੱਸਿਆ ਜਾ ਰਿਹਾ ਇਸ ਵਿੱਚ 19 ਦੇ ਕਰੀਬ ਯਾਤਰੀਆ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਲ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ ਜਿਸ ਕਾਰਨ ਅ ਕੁਝ ਮਿੰਟ ਤੱਕ ਪੂਰਾ ਹੀ ਜੜਿਆ ਉਹ ਸੜ ਕੇ ਸਵਾ ਹੋ ਗਿਆ ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ 25 ਤੋਂ 35 ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ ਪ੍ਰਾਈਵੇਟ ਬੱਸ ਦੀ ਇੱਕ ਦੋ ਪਹੀਆ ਵਾਨ ਦੇ ਨਾਲ ਟੱਕਰ ਹੋਣ ਮਗਰੋਂ ਅੱਗ ਲੱਗ ਗਈ ਜਿਸ ਵਿੱਚ 12 ਲੋਕ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਅਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਵਾਲਿਆਂ ਵਿੱਚੋਂ ਦੋ ਪਹੀਆ ਵਾਹਨ ਚਾਲਕ ਵੀ ਸ਼ਾਮਲ ਸੀ ਮੁੱਢਲੀ ਰਿਪੋਰਟਾਂ ਅਨੁਸਾਰ バス ਵਿੱਚ ਕਰੀਬ 40 ਲੋਕ ਸਵਾਰ ਸਨ ਜਦਕਿ ਮੋਟਰਸਾਈਕਲ ਬੱਸੇ ਨਾਲ ਟਕਰਾਇਆ ਅਤੇ ਇਸ ਦੇ ਹੇਠਾਂ ਫਸ ਗਿਆ ਕ੍ਰਿਸੀਆ ਗਿਆ ਅਤੇ ਮੋਟਰਸਾਈਕਲ ਦਾ ਤਾਂ ਤੇਲ ਕੈਂਪ ਫਿਊਲ ਕੈਪ ਦੇ ਵਿੱਚੋਂ ਖੁੱਲ ਕੇ ਪਾਰਟ ਨਿਕਲਿਆ ਤਾਂ ਉਸ ਦੇ ਕਾਰਨ ਭਿਆਨਕ ਅੱਗ ਲੱਗ ਗਈ ਦੱਸਿਆ ਜਾ ਰਿਹਾ ਇਸ ਵਿੱਚ 19 ਦੇ ਕਰੀਬ ਯਾਤਰੀਆਂ ਨੂੰ ਦੋ ਬੱਚਿਆਂ ਸਮੇਤ ਅਤੇ ਦੋ ਡਰਾਈਵਰ ਸਮੇਤ ਹਾਦਸੇ ਵਿੱਚੋਂ ਬਚਾ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ ਜਿਸ ਕਾਰਨ ਕੁਝ ਮਿੰਟ ਤੱਕ ਪੂਰਾ ਹੀ ਜੜਿਆ ਉਹ ਸੜ ਕੇ ਸਵਾ ਹੋ ਗਿਆ ਬਚੇ ਹੋਏ ਲੋਕਾਂ ਦੇ ਵਿੱਚ ਜ਼ਿਆਦਾਤਰ ਉਮਰ 25 ਤੋਂ 35 ਸਾਲ ਦੇ ਕਰੀਬ ਜਿਹੜੀ ਆ ਦੱਸੀ ਜਾ ਰਹੀ ਆ